ਸਰਾਬ ਨਸ਼ਾ ਨਹੀਂ ਹੈ ਇਹ ਬਿਆਨ ਦੇ ਕੇ ਪੰਜਾਬ ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਇਹ ਬਾਤਾਂ ਚੁੱਕਿਰ ਗਈ ਸੀ ਪਰ ਹੁਣ ਜਿਆਣੀ ਨੇ ਆਪਣੇ ਬਿਆਨ ਤੇ ਸਪੱਸ਼ਟੀਕਰਨ ਦਿੱਤੀ ਹੈ ਜਿਆਣੀ ਪਹਿਲਾਂ ਵਾਲੇ ਬਿਆਨ ਤੇ ਵੀ ਕਾਇਮ ਰਹੇ ਪਰ ਹਾਂ ਕਲੈਰੀਫਿਕੇਸ਼ਨ ਜ਼ਰੂਰ ਦਿੱਤੀ ਮੈਂ ਕਦੇ ਨਹੀਂ ਕਹਾ ਕਿ ਸਰਾਬ ਅੱਛੀ ਚੀਜ਼ ਹੈ ਅਗਰ ਸਭ ਸੇ ਗਲਤ ਚੀਜ਼ ਹੈ ਅਗਰ ਕੋਈ ਸਮੱਸਿਆ ਕੀ ਜੜ ਹੈ ਅਗਰ ਕੋਈ ਕ੍ਰਾਈਮ ਕੀ ਜੜ ਹੈ ਅਗਰ ਸਰੀਰ ਦਾ ਕੋਈ ਨਾਸ ਹੈ ਤਾਂ ਉਹ ਹੈ ਸਰਾਬ ਸਰਾਬ ਨਹੀਂ ਪੀਣੀ ਚਾਹੀਦੀ शराब की बात कैसे आई कि शराब की बात ये आई कि किसी ने कहा जैसे राहुल गांधी आए उनका 80 परसेंट आज पंजाब नशे में ग्रस्त है किसी ने कहा 60 परसेंट है जब मैंने कहा भी आप किस आंकड़ा से कह रहे हो स्मैक पोस्ट क्या बोले जी शराब मैंने कहा मैं शराब को नशे में काउंट नहीं करना चाहता शराब को नशे में काउंट क्यों नहीं करना चाहता कि शराब की फैक्ट्रिय का लाइसेंस परमिट मिलता है ठेके लाट होते हैं

ਟ੍ਰੈਂਡਰ ਹੁੰਦਾ ਹੈ ਤੇ ਤੁਸੀਂ ਕਿਵੇਂ ਕਹੋਗੇ ਸ਼ਰਾਬ ਨੂੰ ਨਸ਼ਾ ਮੇਰੇ ਨਾਲ ਪਿੰਦਾ ਹੈ ਕਿ ਛੁਮਣ ਨਾਲ ਪਿੰਦਾ ਹੈ ਸ਼ੌਕ ਨਾਲ ਪਿੰਦਾ ਹੈ ਦਵਾਈ ਨਾਲ ਪਿੰਦਾ ਉਹ ਤਾਂ ਪੀਣ ਨਾਲ ਹੀ ਮਰਜੀ ਆ ਪੰਜਾਬ ਦੇ ਸਿਹਤ ਮੰਤਰੀ ਨੇ ਇਹ ਬਿਆਨ ਗਿੱਦੜ ਬਾਹਾ ਦੇ ਇੱਕ ਪਿੰਡ 'ਚ ਨਸ਼ਾ ਛਡਾਊ ਕੇਂਦਰ ਦੇ ਉਦਘਾਟਨ ਮੌਕੇ ਦਿੱਤਾ ਸੀ ਸ਼ਰਾਬ ਨੂੰ ਮੈਂ ਨਸ਼ਾ ਨਹੀਂ ਮੰਨਦਾ